ਸਤਿ ਸ਼੍ਰੀ ਅਕਾਲ ਜੀ, ਮੈਂ Jagroop Singh Sohi ਤੇ ਤੁਸੀਂ ਸਾਡੇ ਨਾਲ ਜੁੜੇ ਹੋ ਫੇਸਬੁੱਕ ਤੇ ਯੂਟਿਊਬ ਚੈਨਲ ਦੇ ਨਾਲ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਨਗਰ ਕੌਂਸਲ ਜਗਰਾਓਂ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ, ਜਿੱਥੇ ਕਿ ਅੱਜ ਡੀਆਈਜੀ ਲੁਧਿਆਣਾ ਸ਼੍ਰੀਮਤੀ ਜਗਦਲੇ ਨੀਲਾਂਬਰੀ ਵਿਜੇ ਆਈਪੀਐਸ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਐਸਐਸਪੀ ਲੁਧਿਆਣਾ ਦਿਹਾਤੀ ਡਾਕਟਰ ਅੰਕੁਰ ਗੁਪਤਾ ਜੀ, ਡੀਐਸਪੀ ਇੰਦਰਜੀਤ ਸਿੰਘ ਬੋਪਾਰਾਏ ਜੀ, ਐਸਐਚਓ ਸਿਟੀ ਬਰਿੰਦਰਪਾਲ ਸਿੰਘ ਉੱਪਲ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਸੈਂਟਰਲ ਵਾਲਮੀਕੀ ਸਭਾ ਇੰਡੀਆ, ਜਗਤਾਰ ਸਿੰਘ ਜੱਗਾ ਹਿੱਸੋਵਾਲ ਜੀ, ਪ੍ਰਧਾਨ ਕਾਂਗਰਸ ਜਗਰਾਓਂ, ਜਤਿੰਦਰਪਾਲ ਸਿੰਘ ਰਾਣਾ ਜੀ, ਪ੍ਰਧਾਨ ਨਗਰ ਕੌਂਸਲ ਜਗਰਾਓਂ, ਕਰਨਲ ਇੰਦਰਪਾਲ ਸਿੰਘ ਜੀ, ਬੀਜੇਪੀ ਪ੍ਰਧਾਨ ਜਗਰਾਓਂ ਅਤੇ ਡਾਕਟਰ ਨਰਿੰਦਰਪਾਲ ਸਿੰਘ ਜੀ, ਬੀਕੇ ਗੈਸ ਏਜੰਸੀ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਸਟੇਜ ਦਾ ਸੰਚਾਲਕ ਹਮੇਸ਼ਾ ਦੀ ਤਰ੍ਹਾਂ ਕੈਪਟਨ ਨਰੇਸ਼ ਵਰਮਾ ਜੀ ਨੇ ਬਾਖੂਬੀ ਨਿਭਾਇਆ। ਸੋ ਤੁਸੀਂ
ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਸਥਾਨ ਗ੍ਰਹਿਣ ਕਰਾਉਣਗੇ ਜੀ। ਉਹਨਾਂ ਦੇ ਨਾਲ ਹੀ ਸ਼੍ਰੀ ਗੇਜਾ ਰਾਮ ਵਾਲਮੀਕੀ ਸਾਹਿਬ, ਗੇਜਾ ਰਾਮ।
ਸੈਂਟਰ ਵਾਲਮੀਕ ਸਭਾ ਦੇ ਕੌਮੀ ਪ੍ਰਧਾਨ ਗੇਜਾ ਰਾਮ ਜੀ ਵਾਲਮੀਕੀ। ਜੇ ਮੈਂ ਨਾਂ ਲਵਾਂ ਤਾਂ ਬਹੁਤ ਸਮਾਂ ਲੱਗ ਜਾਊਗਾ। ਸਾਰੇ ਸਤਿਕਾਰਯੋਗ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਅੱਜ ਸਾਡੇ ਇਸ ਸਮਾਗਮ ਦੇ ਅੰਦਰ ਪਹੁੰਚੀਆਂ, ਮੈਂ ਅੱਜ ਤੁਹਾਨੂੰ ਇੱਥੇ ਪਹੁੰਚਣ ਤੇ ਸਾਡੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਕਹਿਣਾ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਇੱਥੇ ਪਹੁੰਚਣ ਦੇ ਉੱਪਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਹਰੇਕ ਸਾਲ ਸਟੇਟ ਲੈਵਲ ਦਾ ਪ੍ਰੋਗਰਾਮ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਤੁਸੀਂ ਦੇਖਿਆ, ਸਾਰਿਆਂ ਨੇ ਇਕੱਠ ਕਰਕੇ ਅਸੀਂ ਕਰਦੇ ਰਹੇ ਹਾਂ। ਇਸ ਵਾਰ ਕੁਛ ਪਰਿਵਾਰਕ ਰੁਝੇਵੇਂ ਹੋਣ ਕਰਕੇ, ਮੈਂ ਵੀ ਇੱਥੇ ਨਾ ਹੋਣ ਕਰਕੇ ਅਸੀਂ ਇੱਕ ਛੋਟਾ ਜਿਹਾ ਸਮਾਗਮ ਰੱਖਿਆ, ਜਿਹਦੇ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਨੇ ਪਹੁੰਚ ਕੇ ਸਾਡਾ ਬਹੁਤ ਵੱਡਾ ਪੂਰੇ ਭਾਈਚਾਰੇ ਦਾ ਜਿਹੜਾ ਮਾਣ ਵਧਾਇਆ, ਉਹਦੇ ਲਈ ਅਸੀਂ ਸਾਰੇ ਇਹਨਾਂ ਦੇ ਰਿਣੀ ਰਵਾਂਗੇ, ਦੇਣ ਨਹੀਂ ਦੇ ਸਕਦੇ। ਡੀਆਈਜੀ ਸਾਹਿਬ, ਮੈਂ ਆਪ ਜੀ ਦਾ ਸਦਾ ਹੀ thanks ਕਰਨਾ ਚਾਹੂੰਗਾ, ਸਾਡਾ ਸਮਾਜ ਸਦਾ ਹੀ ਧੰਨਵਾਦ ਕਰਨਾ ਚਾਹੂਗਾ ਆਪ ਜੀ ਦਾ, ਕਿਉਂਕਿ ਜਦੋਂ ਜਦੋਂ ਆਪ ਜੀ ਨੇ ਕਮਾਂਡ ਸੰਭਾਲੀ ਆ, ਆਪ ਜੀ ਨੇ ਸਾਨੂੰ ਜਗਰਾਉਂ ਦੇ ਅੰਦਰ ਐਸੇ ਵਧੀਆ ਨੇਕ ਅਫਸਰ ਦਿੱਤੇ ਨੇ। ਸਾਡੇ ਮਾਨਯੋਗ ਐਸਐਸਪੀ ਸਾਹਿਬ, ਅੱਜ ਜਦੋਂ ਵੀ ਅਸੀਂ ਜਾਂਦੇ ਆ, ਮੈਂ ਕਹਾਂ ਪੂਰੀ ਇਹਨਾਂ ਦੀ ਸਮੁੱਚੀ ਟੀਮ ਗਰੀਬਾਂ ਦੇ ਮਸੀਹਾ ਬਣ ਕੇ ਕੰਮ ਕਰ ਰਹੇ ਨੇ। ਸੋ ਸਾਨੂੰ ਉਹਦੇ ਨਾਲ ਹਮੇਸ਼ਾ ਹੀ ਇੱਕ ਪਰਿਵਾਰ ਵਾਲਾ ਮਾਹੌਲ ਮਿਲਦਾ ਜਦੋਂ ਵੀ ਸਾਨੂੰ, ਕਿਉਂਕਿ ਸਾਡੇ ਹੀ ਸਮਾਜ ਦੇ ਅਸੀਂ ਨੁਮਾਇੰਦਗੀ ਕਰਦੇ ਆ ਤੇ ਸਾਡੇ ਕੋਲੇ ਕੋਈ ਮਸਲਾ ਪਹੁੰਚਦਾ। ਮੈਂ ਕਹਾਂ ਜਗਰਾਉਂ ਦੇ ਅੰਦਰ ਪਿਛਲੇ ਸਮੇਂ ਦੇ ਅੰਦਰ ਕਾਫੀ ਹਵਾਵਾਂ ਚੱਲੀਆਂ, ਕੁਝ ਧਾਰਮਿਕ ਪੱਖ ਤੋਂ, ਕੁਝ ਹੋਰ, ਪਰ ਅਫਸਰ ਸਾਹਿਬਾਨ ਦੀ ਸਿਆਣਪ ਦੇ ਨਾਲ ਸ਼ਾਂਤਮਈ ਮਾਹੌਲ ਜਗਰਾਉਂ ਦੇ ਅੰਦਰ ਬਣਿਆ ਰਿਹਾ, ਜਿਹਦੇ ਲਈ ਮੈਂ ਕਹਿੰਦਾ ਵੀ ਪੰਜਾਬ ਪੁਲਿਸ ਆ ਜਿਹੜੀ, ਖਾਸ ਕਰਕੇ ਜਗਰਾਉਂ ਪੁਲਿਸ, ਲੁਧਿਆਣਾ ਪੁਲਿਸ ਵਧਾਈ ਦੀ ਪਾਤਰ ਆ। ਉਹਦੇ ਲਈ ਮੈਂ ਵਧਾਈ ਵੀ ਦਿੰਦਾ ਔਰ thank you ਵੀ ਕਰਦਾ ਤੁਹਾਡਾ ਵੀ ਤੁਸੀਂ ਹਮੇਸ਼ਾ ਹੀ ਜਿਹੜਾ ਸਾਨੂੰ ਇੱਕ ਗਰੀਬ ਵਰਗ ਨੂੰ, ਖਾਸ ਕਰਕੇ ਜਦੋਂ ਅਸੀਂ ਜਾਂਦੇ ਹਾਂ ਤੇ ਮਾਣ ਬਖਸ਼ਦੇ ਹੋ। ਸਾਡੇ ਮਾਨਯੋਗ ਡੀਐਸਪੀ ਸਿਟੀ ਉੱਥੇ ਆਏ ਨਹੀਂ ਭਾਵੇਂ ਆ ਜਸਜੋਤ ਜੀ, ਉਹਨਾਂ ਦਾ ਵੀ ਮੈਂ ਸਪੈਸ਼ਲੀ thanks ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੱਕ ਮੈਂ ਕਹਾਂ ਵੀ ਜਗਰਾਉਂ ਦੇ ਮਾਹੌਲ ਨੂੰ ਹਮੇਸ਼ਾ ਹੀ ਸਾਨੂੰ ਮਾਣ ਬਖਸ਼ਿਆ, ਕਿਉਂਕਿ ਸਾਡੀ ਪਹਿਲਾਂ ਪਹੁੰਚ ਉੱਥੇ ਤੱਕ ਹੁੰਦੀ ਆ, ਕਿਉਂਕਿ ਸਾਡਾ ਜਿਹੜੇ ਰੁਝੇਵੇਂ ਆ ਉੱਥੇ ਤੱਕ ਹੁੰਦੇ ਆ, ਕਿਉਂਕਿ ਸੀਨੀਅਰ ਅਫਸਰਾਂ ਤੱਕ ਤਾਂ ਸਾਨੂੰ ਕਦੇ-ਕਦੇ ਕੰਮ ਪੈਂਦਾ। ਸੋ ਇਹਦੇ ਲਈ ਸਮੁੱਚੀ ਪੁਲਿਸ ਦਾ ਅੱਜ ਸਾਨੂੰ ਇੱਥੇ ਮਾਣ ਵਧਾਉਣ ਦੇ ਲਈ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਪਰ ਜਿਹੜਾ ਤੁਸੀਂ ਮਾਣ ਬਖਸ਼ਿਆ ਸੀ, ਤੁਹਾਡਾ ਦੇਣ ਨਹੀਂ ਦੇ ਸਕਦੇ। ਸੋ ਇੱਕ ਵਾਰੀ ਫੇਰ ਸਾਡੀ ਸਮੁੱਚੀ ਟੀਮ ਵੱਲੋਂ, ਪੂਰੀ 13 ਮੈਂਬਰੀ ਕਮੇਟੀ ਵੱਲੋਂ ਆਪ ਜੀ ਨੂੰ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਵਾਲਮੀਕ ਸਭਾ, ਗੇਜਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। ਸਾਰੇ ਹੀ ਜਿਹੜੇ ਆਰਗੇਨਾਈਜ਼ਰ ਹੈ, ਨਗਰ ਕੌਂਸਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਫਾਈ ਕਰਮਚਾਰੀ ਦੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਤੇ ਮੈਂ ਸਭ ਦਾ ਹੀ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਸਾਨੂੰ ਇਹ ਮੌਕਾ ਦਿੱਤਾ ਹੈ ਅੱਜ ਇੱਥੇ ਬੁਲਾ ਕੇ। ਤੇ ਸਪੈਸ਼ਲੀ ਤੌਰ ਤੇ ਮੈਂ ਡੀਆਈਜੀ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਦਿਹਾੜੇ ਤੇ ਆ ਕੇ ਜਿਹੜੀ ਪੂਰੇ ਪ੍ਰੋਗਰਾਮ ਦੀ ਜਿਹੜੀ ਮਹਿਮਾ ਨੂੰ ਹੋਰ ਵਧਾਇਆ। ਇਸ ਮੌਕੇ ਜਿਵੇਂ ਬੱਚਾ ਬੋਲ ਕੇ ਗਿਆ ਕਿ ਇਕੁਐਲਿਟੀ, ਜਿਹੜੀ ਸਮਾਨਤਾ ਬਾਬਾ ਸਾਹਿਬ ਅੰਬੇਦਕਰ ਜੀ ਕਰਕੇ ਸਾਨੂੰ ਮਿਲੀ, ਸਾਰਿਆਂ ਨੂੰ ਇਕੁਐਲਿਟੀ ਮਿਲੀ ਤੇ ਇਹ ਸੰਵਿਧਾਨ ਉਹਨਾਂ ਨੇ ਖੜਾ ਕੀਤਾ, ਉਹਦੇ ਬਤੌਰ ਅੱਜ ਅਸੀਂ ਇੱਥੇ ਖੜੇ ਹਾਂ ਇਸ ਨੌਕਰੀ ਦੇ ਵਿੱਚ, ਉਹ ਵੀ ਉਹਨਾਂ ਦੀ ਸੰਵਿਧਾਨ 'ਚ ਹੀ ਲਿਖੀ ਹੋਈ ਇਹ ਸਰਵਿਸ ਹੈ। ਸੋ ਜਿਵੇਂ ਗੇਜਾ ਰਾਮ ਜੀ ਨੇ ਕਿਹਾ ਕਿ ਕੋਠੀਆਂ, ਕਾਰਾਂ ਤਾਂ ਜਿਹੜੇ ਅਹੁਦੇ ਹੈਗੇ ਨੇ, ਤੇ ਐਵੇਂ ਮੈਂ ਕਹਿੰਦਾ ਜਿਹੜੀ ਸਾਨੂੰ ਵਰਦੀ ਮਿਲੀ ਹੈ, ਉਹ ਵੀ ਉਹਨਾਂ ਦੀ ਬਦੌਲਤ ਹੀ ਮਿਲੀ ਹੈ। ਜਿਹੜੇ ਉਹਨਾਂ ਦਾ ਕਨਸਟੀਟਿਊਸ਼ਨ, ਜਿਹੜਾ ਸਾਰਾ ਸੰਵਿਧਾਨ, ਜਿਹਦੇ ਆਧਾਰ ਤੇ ਹੀ ਅੱਗੇ ਸਾਰੇ ਕਾਨੂੰਨ ਬਣੇ ਨੇ, ਸੋ ਉਹ ਆਧਾਰ ਹੈ। ਉਹਨਾਂ ਦੀ ਸੋਚ ਜੋ ਹੈ ਉਹ ਕਨਸਟੀਟਿਊਸ਼ਨ 'ਚ ਲਿਖੀ ਗਈ ਹੈ ਤੇ ਕਨਸਟੀਟਿਊਸ਼ਨ ਤੋਂ ਅੱਗੇ ਸਾਰੇ ਕਾਨੂੰਨ ਬਣਦੇ ਹੈਗੇ ਨੇ। ਸੋ ਕਿੱਡੀ ਵੱਡੀ ਉਹਨਾਂ ਦੀ ਦੇਣ ਹੈ ਸਾਡੇ ਦੇਸ਼ ਭਾਰਤ ਨੂੰ, ਤੇ ਉਹਨਾਂ ਦੀ ਇਸ ਸੋਚ ਨੂੰ ਮੇਰੇ ਵੱਲੋਂ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸਲਾਮ ਹੈ ਜੀ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੀ ਸੋਚ ਤੇ ਆਪਾਂ ਇਸੇ ਤਰ੍ਹਾਂ ਪਹਿਰਾ ਦਿੰਦੇ ਰਵਾਂਗੇ ਤੇ ਅੱਗੇ ਆਪਣਾ ਜਿਹੜਾ ਫਿਊਚਰ ਹੈ ਉਹ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਉਹਨਾਂ ਦੀ ਸੋਚ ਤੇ ਅੱਗੇ ਬਿਲਡ ਕਰਾਂਗੇ। ਮੇਰੇ ਵੱਲੋਂ ਫੇਰ ਇੱਕ ਵਾਰੀ ਬਹੁਤ ਬਹੁਤ ਤੁਹਾਡਾ ਸਾਰਿਆਂ ਨੂੰ ਮੁਬਾਰਕਬਾਦ ਇਸ ਸ਼ੁਭ ਦਿਹਾੜੇ ਦੀ।
Ambri Vijay IPS, welcome ma'am.
Thank you so much. ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ ਅੱਜ ਮੈਨੂੰ ਇੱਥੇ ਬੁਲਾ ਕੇ ਇੰਨਾ ਸਨਮਾਨ ਦਿੱਤਾ, ਇੰਨਾ ਮਾਣ ਬਖਸ਼ਿਆ। ਡਾਕਟਰ BR Ambedkar ਜੀ ਉਹ ਪਵਿੱਤਰ ਨਾਮ ਹੈਗਾ, ਭਾਰਤ ਦੀ ਪਵਿੱਤਰ ਧਰਤੀ ਤੇ ਉਹ ਸੁਪੁੱਤਰ ਜੰਮਿਆ ਜਿਨੇ ਭਾਰਤ ਨੂੰ ਸੰਵਿਧਾਨ ਦੀ ਦੇਣ ਦਿੱਤੀ, ਕਾਨੂੰਨ ਦੀ ਦੇਣ ਦਿੱਤੀ। ਪਰ ਬਹੁਤ ਘੱਟ ਲੋਕ ਇਹ ਜਾਣਦੇ ਹੈਗੇ ਕਿ ਉਹ ਮਹਿਲਾਵਾਂ ਦੇ ਅਧਿਕਾਰ ਦੇ ਵੀ ਬਹੁਤ ਵੱਡੇ ਸਪੋਰਟਰ ਸਨ। ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਥੇ ਖੜੇ, ਉਹ ਬੱਚਾ ਇੱਥੇ ਖੜਿਆ ਸੀ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜਿਆ ਸੀ। ਜਿਹੜੀ ਮੈਂ ਵੀ ਇੱਥੇ ਖੜੀ ਹੈ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜੀ ਹੈ।
ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਮਹਾਰਾਸ਼ਟਰ ਤੋਂ ਸੀਗੇ ਤੇ I also belong to Maharashtra. ਸੋ ਬਹੁਤ ਵੱਡੇ ਸਪੋਰਟਰ ਸੀਗੇ। ਬੇਸਿਕਲੀ ਉਹਨਾਂ ਦੀ ਸੋਚ ਇਹ ਸੀ ਕਿ ਜੋ ਵੀ ਦੀਨ ਹੈਗਾ, ਦੁਖੀ ਹੈਗਾ, ਜਿਹਨੂੰ ਕਿਸੇ ਚੀਜ਼ ਤੋਂ ਵਾਂਝਾ ਰੱਖਿਆ ਗਿਆ ਹੈਗਾ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ। ਉਹ ਸੋਸ਼ਲ ਜਸਟਿਸ ਤੇ ਇਕੁਐਲਿਟੀ ਦੀ ਗੱਲ ਕਰਦੇ ਸੀਗੇ, ਮਤਲਬ ਸਾਰਿਆਂ ਨੂੰ ਸਾਰੇ ਚੀਜ਼ ਦਾ ਸਮਾਨ ਹੱਕ ਮਿਲਣਾ ਚਾਹੀਦਾ ਸੀ। ਇਹ ਉਹਨਾਂ ਦੀ ਸੋਚ ਸੀਗੀ। ਤਾਂ ਹਰੇਕ ਨੂੰ ਸਿੱਖਿਆ ਮਿਲਣੀ ਚਾਹੀਦੀ ਸੀ, ਸਮਾਨ ਸਿੱਖਿਆ, ਸਮਾਨ ਹੱਕ ਮਿਲਣਾ ਚਾਹੀਦਾ ਸੀ। ਉਸ ਤਰੀਕੇ ਦੀ ਗੱਲ ਉਹ ਕਰਦੇ ਸੀਗੇ ਤੇ ਉਹੀ ਸੋਚ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਉਤਾਰੀ, ਉਹੀ ਸੋਚ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਤਾਰੀ ਤੇ ਉਹੀ ਸੋਚ ਉਹਨਾਂ ਨੇ ਆਪਣੀ ਵਰਤਨ ਦੇ ਵਿੱਚ ਉਤਾਰੀ। ਤੇ ਉਹਨਾਂ ਦੀ ਜੇ ਆਪਾਂ ਪੂਰੀ ਜੀਵਨੀ ਦੇਖੀਏ, ਜੇ ਉਹਨਾਂ ਦੇ ਆਪਾਂ ਥਾਟਸ ਦੇਖੀਏ, ਉਹਨਾਂ ਨੇ ਜਿਹੜੀ ਕਿਤਾਬਾਂ ਲਿਖੀ ਹੈ ਉਹ ਦੇਖੀਏ, ਤੇ ਉਹਦੇ ਵਿੱਚ ਇਹੀ ਵਿਚਾਰ ਉਹਨਾਂ ਨੇ ਮੁੱਖ ਰੂਪ ਤੇ ਆਪਣੇ ਸਾਹਮਣੇ ਆਉਂਦੇ ਹਨ ਤੇ ਉਹੀ ਵਿਚਾਰਾਂ ਤੇ ਉਹ ਚੱਲੇ ਹਨ ਤੇ ਉਹੀ ਵਿਚਾਰ ਅੱਜ ਵੀ ਲੱਖਾਂ ਕਰੋੜਾਂ ਲੋਕਾਂ ਲਈ, ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ, ਅਬਰੋਡ ਦੇ ਵਿੱਚ, ਫੋਰਨ ਕੰਟਰੀ ਦੇ ਵਿੱਚ ਵੀ ਕਈ ਲੋਕਾਂ ਦੇ ਲਈ ਪ੍ਰੇਰਨਾ ਦੇ ਸਰੋਤ ਅੱਜ ਵੀ ਬਣੇ ਹੋਏ ਨੇ। ਅੱਜ ਵੀ ਇੱਕ ਲਾਈਟ ਬਣ ਕੇ ਪੂਰੀ ਦੁਨੀਆ ਨੂੰ ਉਹ ਰਾਹ ਦਿਖਾ ਰਹੇ ਨੇ। ਸੋ ਉਸ ਚੀਜ਼ ਨੂੰ, ਉਹਨਾਂ ਦੀ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਇਹ ਜਯੰਤੀ ਵਰਗੇ ਦਿਹਾੜੇ ਹੁੰਦੇ ਆ, ਜਿਹਦੇ ਲਈ ਆਪਾਂ ਇਕੱਠੇ ਹੁੰਦੇ ਆ। ਸੋ ਇਸ ਕਰਕੇ ਫਿਰ ਇੱਕ ਵਾਰ ਉਹਨਾਂ ਨੂੰ ਮੈਂ, ਉਹਨਾਂ ਦੀ ਇਸ ਸੋਚ ਨੂੰ ਮੈਂ ਇੱਕ ਵਾਰੀ ਸਲਾਮ ਕਰਦੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹੈ ਕਿ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ। ਤੇ ਇਸੇ ਤਰ੍ਹਾਂ ਆਪਾਂ ਅੱਗੇ ਵੀ ਇਸ ਸੋਚ ਨੂੰ ਸਲਾਮ ਕਰਾਂਗੇ, ਸੈਲੀਬ੍ਰੇਟ ਕਰਾਂਗੇ ਤੇ ਉਹਨਾਂ ਦੀ ਸੋਚ ਦੇ ਉੱਤੇ ਚੱਲਾਂਗੇ, ਉਹਨਾਂ ਦੀ ਸੋਚ ਨੂੰ ਆਪਣੇ ਜੀਵਨ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਸ ਆਸ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਵਿਦਾ ਕਹਿੰਦੀ ਹਾਂ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ, ਜਿਹੜੇ ਇੰਨੀ ਵੱਡੀ ਸੰਖਿਆ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਤੇ ਮੰਚ ਦੇ ਉੱਪਰ ਜਿਹੜੀ ਮੌਜੂਦ ਹੈਗੀ ਸਾਰੀ ਮੋਤਬਰ ਸ਼ਖਸੀਅਤਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੀ ਹਾਂ। ਤੇ ਇੱਕ ਵਾਰੀ ਫਿਰ ਬਾਬਾ ਸਾਹਿਬ ਜੀ ਦੀ ਪਾਵਨ ਸਮ੍ਰਿਤੀ ਨੂੰ ਵਿਨਮਰ ਅਭਿਵਾਦਨ ਕਰਦੇ ਆ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੀ ਆ। Thank you very much ਜੀ, ਧੰਨਵਾਦ।
नशे में वीर देख कर बाबा साहब की रोए तस्वीर ने, नशे में वीर देख कर ओ आलिया, ओ आलिया, उठ जाग जा, ओ आलिया।
बेच नशे भटके, आज भी है लटके, संभले ना फिर भी खाए बड़े झटके। सुन लो, नशे करके नुकसान तुम्हारा है, छोड़ नशा दो तुम, अरमान हमारा है। ओ आ जिया।